ਲਓ ਬਾਈ ਮਿੱਤਰੋ, ਲਓ ਬਾਈ ਜੀ ਬੱਚੇ ਲਏ ਆਪਾਂ। ਬਾਈ ਆਹੀ ਪ੍ਰੋਬਲਮ ਹੈ, ਇੱਕ ਦਿਨ ਪੈਂਦੇ ਆ ਇੱਕ ਦਿਨ ਪੈਂਦੇ ਨਹੀਂ। ਜਾਣਾ ਤਾਂ ਅੱਜ ਵੀ ਸੀ ਕਿਤੇ, ਪਰ ਕਬੂਤਰਾਂ ਕਰਕੇ ਨਹੀਂ ਬਾਈ ਮੈਂ ਗਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਬਾਈ ਕਰਤੀ ਆ ਵਲੌਗ ਦੀ ਸਟਾਰਟਿੰਗ ਬਾਈ ਵਲੌਗ ਦੀ ਕਰਤੀ ਆ। ਤੇ ਕਬੂਤਰ ਛੱਡਾਂਗੇ, ਜਿਹੜੇ ਉੱਡਣ ਵਾਲੇ ਉਡਾਵਾਂਗੇ ਤੇ ਜਿਹੜੇ ਢਿੱਲੇ ਉਹਨਾਂ ਨੂੰ ਬਹਾ ਦਿਆਂਗੇ। ਪਰ ਉੱਡਦੇ ਤਾਂ ਘੱਟ ਹੀ ਆ ਬਾਈ, ਲਗਾਤਾਰ ਛੱਡੇ ਨਹੀਂ ਗਏ ਕਬੂਤਰ। ਰੱਖ ਜਾਲ ਇੱਥੇ ਬਾਈ, ਫੋਨ ਫੜੇਗਾ ਕਿ ਛੱਡੇਗਾ? ਹੁਣ ਉਹ ਜਿਹੜੇ ਵੱਡੇ ਆ ਡੋਰਾਂ ਵਾਲੇ ਉਹ ਕੱਢ ਕੇ ਲਿਆਇਆ, ਹਰੇ ਗੁਲਾਬੀ ਢਿੱਡ ਵਾਲਾ ਜਿਹੜੇ ਡਿੱਗਦੇ ਆ, ਨਹੀਂ ਲਿਆਏ ਕੱਢ ਕੇ? ਠੀਕ ਆ, ਕੱਟ ਲਾ ਵੀਡੀਓ, ਕੱਟ ਕੇ ਦੂਜੀ ਵਾਰ ਕਰ ਦੇ।
ਬਸ ਚੱਲੀ ਜਾਂਦੇ ਆ।
ਖੁੱਲ ਕੇ ਜੇ ਉੱਲਿਆਂ ਤੇ ਨਹੀਂ ਜਾਂਦੇ, ਜਿਵੇਂ ਕਬੂਤਰ ਖੁੱਲ ਕੇ ਜਾਂਦਾ ਹੁੰਦਾ ਨਾ, ਉਵੇਂ ਨਹੀਂ ਜਾਂਦੇ। ਕਿੰਨੇ ਕੁ ਤਿੰਨ ਯਾਦ ਰੱਖੀ, ਕਈ ਵਾਰੀ ਬਹਿਰੀ ਬੁਰੀ ਲੈ ਜਾਂਦੇ, ਮੁੜ ਕੇ ਪਤਾ ਲੱਗ ਜਾਂਦਾ। ਢਿੱਲਾ ਚੱਲ ਚੱਲ, ਕੀ ਗੱਲ, ਹਟ ਹਟ। ਪਤਾ ਢਿੱਲੇ ਆ ਤਾਂ ਸਹੀ ਆ ਯਾਰ, ਆ ਤਾਂ ਪਰ ਬੱਚਾ ਆ ਕਾਹਦਾ ਛੱਡਿਆ ਹੁਣ ਬਾਈ। ਤਿੰਨ ਬੰਦੇ ਹੀ ਡਰਾਉਣ ਵਾਲੇ ਵੀ ਤੈਨੂੰ। ਹਟ ਚੱਲ, ਹੌਲੀ ਹੌਲੀ ਕੱਢ ਦੇ।
ਆ ਛੱਡ ਖਾਂ, ਆਹ ਰਹਿ ਗਿਆ।
ਹੈ ਇਹ ਕਿਹੜਾ ਢਿੱਲਾ ਨਹੀਂ ਸੀ?
ਨਾ, ਇਹ ਤਾਂ ਸਹੀ ਆ।
ਚੱਲ ਕੱਟ ਦੇ ਵੀਡੀਓ। ਵੀਡੀਓ ਸਹੀ ਬਣੀ ਆ ਨਾ? ਉੱਡ ਗਿਆ ਵੀ ਉਹ ਰੱਪੜ ਏਡੀ ਦਾ ਕਿਹੜਾ ਐ ਤੇ ਬਾਹਰ ਵਿੱਚ। ਲਓ ਬਾਈ, ਬਾਤ ਇਹ ਛਤਰੀਆਂ ਤੇ ਇਹ ਜਿਹੜੇ ਫਰ ਸਾਰੇ ਜਿਨ੍ਹਾਂ ਦੇ ਕੋਈ ਇੱਕ ਇੱਕ ਦੋ ਦੋ ਰਹਿੰਦੇ ਆ, ਇਹ ਬਾਈ ਹੁਣ ਪਾ ਦਿੰਨੇ ਇਹਨਾਂ ਨੂੰ। ਲਓ ਜੀ ਬਾਈ, ਇਹ ਸਾਰੇ ਸਿੱਧੇ ਕਰਨ ਦੀ ਬਾਬਤ ਪਾਏ ਆ ਬਾਈ, ਇਹ ਸਿੱਧੇ ਕਰ ਲਾਂਗੇ ਕੇਰਾਂ, ਉਦੋਂ ਦੂਜੇ ਫਰ ਸਾਰੇ ਹੋ ਜਾਣਗੇ।
ਲਓ ਬਾਈ ਮਿੱਤਰੋ, ਬੱਚੇ ਪਾਏ ਪਏ ਆ ਜਾਲ 'ਚ, ਘੱਟੋ ਘੱਟ ਹੋਣਗੇ ਇਹਦੇ 'ਚ 20-25 ਬੱਚੇ ਆਹ ਜਾਲ 'ਚ ਪਾਏ ਖੜੇ ਆ ਇਹਦੇ 'ਚ। ਤੇ ਨਿੱਕੇ ਬੱਚੇ ਤਾਂ ਬੈਠੇ ਆ, ਬਹਿੰਦਾ ਫਿਰਦਾ ਹੀ। ਬਿਮਾਰ ਬੱਚੇ ਜਿਹੜੇ ਹੁਣ ਸੈੱਟ ਹੋਏ ਪਏ, ਚਾਰ ਤਾਂ ਫਿਰਦੇ ਆ, ਬਾਕੀ ਸੈੱਟ ਆ ਤਾਂ ਬਈ ਹੁਣ ਸਿੱਧੇ ਸਿੱਧੇ ਕਰਾਂਗੇ। ਹੁਣ ਜਾਲਾਂ ਜੂਲਾਂ 'ਚ ਪਾਏ ਆ ਵੀ, ਦਵਾਈ ਦਵੂਈ ਲਾਤੀ ਆ ਬਈ ਇਹਨਾਂ ਨੂੰ, ਦਵਾਈ ਲਾਤੀ ਆ ਬਈ ਇਹਨਾਂ ਨੂੰ ਤੇ ਹੁਣ ਸੈੱਟ ਆ ਕੰਮ। ਓਕੇ ਦੀ ਰਿਪੋਰਟ ਪਾਉਣੇ ਇਹਨਾਂ ਨੂੰ ਜਾਲਾਂ ਜੂਲਾਂ 'ਚ ਆਏ ਪਏ ਆ। ਉਹ ਤਾਂ ਬਹਿ ਗਏ ਬਈ, ਜਿਹੜਾ ਨੀਵਾਂ ਨੀਵਾਂ ਫਿਰਦਾ ਸੀ, ਦੂਜੇ ਰਹਿ ਗਏ ਚਾਰ ਤਾਂ ਵਾਲੇ। ਲਓ ਬਈ ਮਿੱਤਰੋ, ਕਬੂਤਰਾਂ ਨੂੰ ਜੋਤ ਅੱਜ ਘਰੇ ਸੀਗਾ, ਜੋਤ ਨੂੰ ਮੈਂ ਕਿਹਾ ਬਈ ਦਾਣਾ ਪਾਣੀ ਪਾ ਦੇ ਤੂੰ। ਤੇ ਉਤਲੇ ਕਬੂਤਰ ਬਾਈ ਹਜੇ ਲਾਉਣ ਵਾਲੇ ਪਏ ਆ, ਤੇ ਉਤਲੇ ਕਬੂਤਰ ਬਾਈ ਲਾਵਾਂਗੇ ਕਿਉਂਕਿ ਟਾਈਮ ਨਾਲ ਹੀ ਬਾਈ ਦਾਣਾ ਪਾਣੀ ਚੁਗ ਲੈਂਦੇ ਆ, ਫਿਰ ਦਾਣਾ ਪਾਣੀ ਬਾਹਰ ਕੱਢ ਕੇ ਆਪਦਾ ਓਕੇ ਹੋ ਜਾਂਦਾ ਕੰਮ। ਤੇ ਇਹਨਾਂ ਨੂੰ ਉਤਲੇ ਕਬੂਤਰ ਲਾ ਕੇ ਬਾਈ ਦਾਣਾ ਪਾਣੀ ਪਾ ਕੇ ਤੇ ਆਪਾਂ ਵੱਢਦੇ ਆਂ ਬਾਈ ਪੱਠੇ। ਤੇ ਆਪਾਂ ਬਾਈ ਜਮੀ ਨੂੰ ਵਾਢਾ ਲਾਤਾ ਤੇ ਆਪਾਂ ਲੱਗਦੇ ਆਂ ਪੱਠੇ ਵੱਢਣ। ਤੇ ਪੱਠੇ ਵੱਢ ਕੇ ਮੁੜ ਕੇ ਪਸ਼ੂਆਂ 'ਚ ਰੁੱਝ ਜਾਂਗੇ। ਤੇ ਵਾਟਰ ਬਾਕਸ ਤੇ ਲੱਗਿਆ ਪਿਆ ਮੇਲਾ, ਵੈਸੇ ਤਾਂ ਗੋਲੀ ਬੈਠੇ ਆ, ਬੈਠੇ ਪੰਛੀ ਬੈਠੇ ਆ। ਲਓ ਬਾਈ ਜੀ, ਪੱਠੇ ਵੱਢਤੇ ਆ। ਪੱਠੇ ਹੈ ਤਾਂ ਬਾਈ ਛੋਟੇ ਪਰ ਵਧੀਆ ਸੋਹਣਾ ਡੰਗਾ ਲਈ ਜਾਂਦਾ। ਉਦੋਂ ਨੂੰ ਹਾਂ ਹੋ ਜੂਗਾ ਬਈ, ਘਾਹ ਫੁੱਟਿਆ ਹੋਊਗਾ, ਘਾਹ ਤੋਂ ਬਾਅਦ ਮੁੜ ਕੇ ਜਮੀ ਫੁੱਟਿਆ ਹੋਊ, ਵੀ ਸਿਸਟਮ ਜਿਹਾ ਚੱਲ ਪਊਗਾ। ਚਲੋ ਬਾਈ ਹੁਣ ਪੱਠੇ ਕੁਤਰ ਕੇ ਉਹ ਤੋਂ ਬਾਅਦ ਕਬੂਤਰ ਲਾ ਦਿਆਂਗੇ। ਕਬੂਤਰ ਲਾ ਕੇ ਦਾਣਾ ਪਾਣੀ ਪਾ ਕੇ ਉਹ ਤੋਂ ਬਾਅਦ ਵੇਖਾਂ ਕਬੂਤਰ ਆਪਣੇ ਸਾਰੇ ਪੂਰੇ ਹੀ ਆ, ਆਪਾਂ ਬੈਠੇ ਹੀ ਆ। ਲਓ ਬਈ ਮਿੱਤਰੋ, ਆਪਾਂ ਬਈ ਕੁਤਰਦੇ ਆ ਪੱਠੇ, ਪੱਠੇ ਕੁਤਰਦੇ ਆ। ਤੇ ਜੋਤ ਨੂੰ ਮੈਂ ਕਿਹਾ ਬਾਈ ਬਣ ਕੇ ਉਹ ਕੰਮ ਕਰਨ ਬੈਠਾ ਸੀ ਸਕੂਲ ਦਾ, ਹੁਣ ਮੈਂ ਕਿਹਾ ਬਾਈ ਬਣ ਕੇ ਮੇਰੇ ਨਾਲ ਯਾਰ ਕਬੂਤਰ ਲਵਾ ਦੇ ਇਕੱਲੇ, ਤੇ ਉਹ ਤੋਂ ਬਾਅਦ ਚੱਲ ਮੈਂ ਕਰ ਹੀ ਲਊਂਗਾ। ਉਹ ਵੀ ਲਾਈ ਜਾਂਦਾ ਕਬੂਤਰ, ਵੈਸੇ ਤਕਰੀਬਨ ਸਾਰੇ ਪਾ ਹੀ ਲਏ ਆ, ਦੋ ਹੀ ਰਹਿ ਗਏ। ਤੇ ਉਹ ਤੋਂ ਬਾਅਦ ਆ ਵੀ ਬਾਈ ਲਾਉਣੇ ਆ, ਪਹਿਲਾਂ ਆਹ ਛੱਡ ਕੇ ਆਵਾਂਗੇ, ਉਹ ਤੋਂ ਬਾਅਦ ਦੂਜੇ ਲਾਵਾਂਗੇ। ਆ ਨਿੱਕੇ ਬੱਚੇ ਮੈਂ ਲੈ ਜਾਂਦਾ। ਲਓ ਬਾਈ ਦਾਣਾ ਪਾਣੀ ਪਾਤਾ ਸਾਰਿਆਂ ਨੂੰ, ਤੇ ਪੱਠਿਆਂ ਦਾ ਵੀ ਬਾਈ ਸਾਰਾ ਕੰਮ ਨਿਬੇੜਤਾ ਆਪਾਂ, ਤੇ ਕਬੂਤਰ ਸਾਰੇ ਬਾਈ ਲਾ ਲਿਆਂਦੇ। ਲਓ ਬਾਈ ਮਿੱਤਰੋ, ਦਾਣੇ ਕੱਢਦੇ ਆ ਹੁਣ ਬਾਹਰ, ਬਸ ਸਾਰਿਆਂ ਨੇ ਤਕਰੀਬਨ ਹੀ ਖਾ ਲਏ ਹੋਣੇ ਆ ਬਾਈ। ਠੀਕ ਆ, ਜੇ ਬਾਈ ਆਪਾਂ ਨੂੰ ਪੱਟਣੇ ਵੀ ਪਏ ਤਾਂ ਆਹ ਪੱਟਣੇ ਪੈਣਗੇ ਇਹਨਾਂ ਦੇ, ਰਹਿੰਦੇ ਵੀ ਇੱਕ ਇੱਕ ਦੋ ਦੋ ਕਿਸੇ ਦੇ, ਕਿਸੇ ਦੇ ਤਿੰਨ ਤਿੰਨ, ਇਹ ਤਾਂ ਬੇਸ਼ੱਕ ਪੱਟਣੇ ਪੈਣ।
ਲਓ ਬਈ ਮਿੱਤਰੋ, ਸਾਰਾ ਕੰਮ ਬਾਈ ਨਿਮੇੜਤਾ, ਕਬੂਤਰਾਂ ਨੂੰ ਦਾਣਾ ਪਾਣੀ ਪਾਤਾ। ਬਸ ਬਾਈ ਹੁਣ ਸਾਰੇ ਆ ਵੇਖ ਕੇ ਆਂਡੇ ਜਿਨ੍ਹਾਂ ਥੱਲੇ ਬੱਚੇ ਪੱਕੇ ਪਏ ਆ ਜੀ, ਆਂਡੇ ਆਪਣਾ ਬੱਚੇ ਕੱਢ ਲਏ। ਉਸ ਤੋਂ ਬਾਅਦ ਉਹ ਬੱਚੇ ਜੇ ਪਲਾ ਕੇ ਕਬੂਤਰੀਆਂ ਪਾਲ ਹੀ ਲੈਂਦੀਆਂ, ਕਬੂਤਰ ਅੱਡ ਛੱਡ ਦਿਆਂਗੇ। ਤੇ ਪਸ਼ੂਆਂ ਦਾ ਬਾਈ ਨਿਬੇੜਤਾ, ਇਕੱਲਾ ਪਾਣੀ ਪਿਆਉਣ ਵਾਲਾ ਰਹਿ ਗਿਆ। ਜਾਲ ਇੱਧਰ ਲਾਏ ਪਏ ਆ ਤੂੜੀ ਵਾਲੇ ਚ ਬਾਈ, ਹੁਣ ਕੱਢ ਲਾਂਗੇ ਇਹ ਵੀ ਪਹਿਲਵਾਨ। ਮਿੱਤਰੋ, ਆ ਕਬੂਤਰੀ ਦੀਆਂ ਬਾਈ ਖੜ ਗਈਆਂ ਲੱਤਾਂ, ਲੱਤਾਂ ਗਈਆਂ ਖੜ ਤੇ ਇਹਨੂੰ ਬਾਈ ਏਜੈਟ ਲਿਆਉਣੀ ਆ, ਏਜੈਟ ਲਿਆ ਕੇ ਦਿੰਨੇ ਆ।
ਮੈਂ ਖੜਾ ਦੂੰਗਾ ਇਹਨਾਂ।
ਇਹ ਬਾਈ ਜੀ ਇਹਦੇ ਨਾਲ ਪ੍ਰੋਬਲਮ ਹੋ ਗਈ ਆਂਡਿਆਂ ਤੇ ਬੈਠੀ ਰਹੀ ਕਰਕੇ, ਤੇ ਇੱਕ ਥੋੜੀ ਜਿਹੀ ਲਿੱਸੀ ਸੀ ਕਬੂਤਰੀ, ਤੇ ਇਹਨੂੰ ਬਾਈ
ਉੱਡ ਜੂਗੀ, ਰੱਖ ਤਾਂ ਦੇਖੀ।
ਨਹੀਂ ਉੜਦੀ ਜੋ ਪੈਰੀ ਨੂੰ ਕਰਦੇ।
ਠੀਕ ਹੈ, ਇਹਨੂੰ ਲਿਆਉਣੀ ਆ ਬਾਈ, ਦਵਾਈ ਦਿੰਨੇ ਆ ਇਹਨੂੰ, ਏਜੈਟ ਨਾਲ ਸੈੱਟ ਹੋ ਜਾਂਦਾ।
ਉੱਡੂਗੀ ਕਿਵੇਂ?
ਲਓ ਬਈ ਮਿੱਤਰੋ, ਮਾਤਾ ਤੋਂ ਲੈਨੇ ਆ ਪੈਸੇ ਤੇ ਹੁਣ ਆਪਾਂ ਲਿਆਉਣੀ ਆ AZ ਦਵਾਈ, ਠੀਕ ਆ। ਉਹ ਲਿਆ ਕੇ ਦਿੰਨੇ ਆ, ਉਹਦੇ ਨਾਲ ਬਾਈ 2-3 ਕਰਨ ਦੇ ਦਿੰਨੇ ਆ ਨਾ ਜਦੋਂ ਆਪਾਂ, ਉਹਦੇ ਨਾਲ ਸੈੱਟ ਹੋ ਜਾਂਦੇ ਆ। ਤੇ ਮੈਡੀਕਲ ਤੇ ਜਾਂਦੇ ਆ, ਮਿਲ ਜੇ ਬਸ। ਲਓ ਜੀ ਬਾਈ, ਆਪਾਂ ਮੋਟਰਸਾਈਕਲ ਤੇ ਆ, ਹਵਾ ਵੀ ਨਾਲ ਆ। ਆਪਾਂ ਜਾਈ ਜਾਂਦੇ ਆ ਬਾਈ ਜੀ ਮੈਡੀਕਲ ਤੇ, ਮੈਡੀਕਲ ਤੋਂ ਲਿਆਉਣੀ ਆ ਦਵਾਈ। ਲਓ ਬਾਈ, ਮੈਡੀਕਲ ਤੇ ਜਾ ਰਹੇ ਆ ਦਵਾਈ ਲੈਣ। ਥੋੜਾ ਐਵੇਂ ਫੋਨ ਫੜਨੇ 'ਚ ਗਲਤੀ ਆ ਜਾਂਦਾ ਕੰਮ, ਇੱਥੋਂ ਸਹੀ ਫੜਿਆ ਨਹੀਂ ਜਾਂਦਾ ਗਾ, ਤਾਂ ਕਰਕੇ ਜਿਹੜਾ ਆਪਣਾ ਮੈਡੀਕਲ ਵਾਲਾ ਬੰਦਾ ਬਾਈ ਉਹ ਤਾਂ ਹੈ ਨਹੀਂ ਗਾ। ਤੇ ਮੈਡੀਕਲ ਉਹ ਵੀ ਆਪਣਾ ਹੀ ਆ ਬਾਈ, ਉਹਦਾ ਫੋਨ ਆ ਬੰਦ ਪਿਆ, ਉਹ ਵੀ ਆਪਣਾ ਹੀ ਆ ਬਾਈ। ਦੋਵੇਂ ਮੈਡੀਕਲ ਆਪਣੇ ਲਿਹਾਜ਼ ਵਾਲੇ ਬੰਦਿਆਂ ਦੇ ਹੀ ਆ। ਆ ਗਏ ਆਪਾਂ ਮੈਡੀਕਲ ਤੇ ਲੈਂਦੇ ਆ ਦਵਾਈ। ਲਓ ਬਾਈ ਜੀ, ਡਾਕਟਰ ਸਾਹਿਬ ਕੋਲੇ ਆ ਗਏ ਆ, ਮਿਲ ਜੇ ਬਸ, ਮਿਲ ਜੂ ਬਾਈ ਦੇਈ ਯਾਰ। ਲਓ ਬਾਈ, ਦਵਾਈ ਮਿਲ ਗਈ ਆਪਾਂ ਨੂੰ, ਮੈਡੀਕਲ ਦੇਖ ਲਓ, ਜਮਾਂ ਕੱਲੀ ਕੱਲੀ ਦਵਾਈ ਬਈ ਮਿਲ ਜਾਣੀ ਆ ਮੈਡੀਕਲ ਤੋਂ। ਬਾਈ ਜੀ ਆਹ ਦਵਾਈ ਆ A to Z ਆ, ਇਹਦਾ ਨਾਂ ਸੀ AZ the A to Z ਆ। ਬਹੁਤ ਤਗੜਾ ਰਿਜ਼ਲਟ ਆ ਬਾਈ। ਹੁਣ ਦਿੰਨੇ ਆ ਆਪਾਂ ਕਬੂਤਰੀ ਨੂੰ ਤੇ ਓਕੇ ਰਿਪੋਰਟ ਆ। ਇਹ ਆ ਵੀ ਇਹਨੂੰ ਵੀ ਪਿਆਇਆ ਕਰਾਂਗੇ ਤੇ ਕਬੂਤਰ ਨੂੰ ਤਾਂ ਦੇਣੀ ਦੇਣੀ ਆ। ਆ ਇਹਨੂੰ ਵੀ ਦੇਵਾਂਗੇ, ਆ ਕਬੂਤਰ ਨੂੰ ਵੀ ਦਿਆ ਕਰਨੀ ਆ ਬਾਈ ਦਵਾਈ। ਲਓ ਬਾਈ, ਆਪਣਾ ਸਾਰਾ ਕੰਮ ਬਾਈ ਤਕਰੀਬਨ ਨਿਬੜ ਗਿਆ। ਇੱਕ ਬਾਈ ਬਣ ਗਏ ਨਾ, ਤੁਹਾਡੇ ਮੂਹਰੇ ਰਿਕਵੈਸਟ ਹੀ ਆ ਭਰਾ ਬਣ ਕੇ ਯਾਰ, ਸਪੋਰਟ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰਿਆ ਕਰੋ। ਜਿਹੜਾ ਵੀ ਭਰਾ ਵੀਡੀਓ ਵੇਖਦਾ, ਵੈਸੇ ਤਾਂ ਬਾਈ ਮੈਨੂੰ ਆਉਂਦੇ ਹੀ ਵਿਊ ਥੋੜ੍ਹੇ ਬਾਈ, ਵੇਖਿਆ ਕਰੋ ਭਰਾ ਬਣ ਕੇ ਬਾਈ। ਇੱਕ ਤਾਂ ਘਰ ਦੀਆਂ ਟੈਨਸ਼ਨਾਂ, ਆਪਦੇ ਦੀਆਂ ਬਹੁਤ ਜ਼ਿਆਦਾ ਟੈਨਸ਼ਨਾਂ ਬਾਈ ਮੇਰੇ ਤੇ, ਬਹੁਤ ਬੋਝ ਆ ਭਰਾ ਤੇ, ਪਰ ਇੰਨੀ ਕੁ ਮਿਹਨਤ ਆ ਤੁਹਾਡੇ ਮੂਹਰੇ ਭਰਾ ਬਣ ਕੇ ਯਾਰ, ਰਿਕਵੈਸਟ ਆ ਬਾਈ, ਠੀਕ ਆ। ਤੇ ਵੀਰ ਬਣ ਕੇ ਯਾਰ ਤੁਸੀਂ ਸਪੋਰਟ ਕਰੋ ਭਰਾ ਬਣ ਕੇ, ਤੁਹਾਡੀ ਸਪੋਰਟ ਦੇ ਸਿਰ ਤੇ ਹੀ ਆ ਵੀਰ ਬਣ ਕੇ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਭਰਾ ਬਣ ਕੇ। ਚਲੋ ਠੀਕ ਆ ਬਾਈ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਰ ਬਣ ਕੇ, ਤੇ ਭੁੱਲ ਚੁੱਕ ਦੀ ਖਿਮਾ। ਤੇ ਬਾਈ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਭਰਾ ਨੂੰ ਕਰੋ। ਸਤਿ ਸ਼੍ਰੀ ਅਕਾਲ ਵੀਰੇ।